ਹਾਂਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ Jawandha stenoghraphey ਤੇ। ਅੱਜ ਦੀ ਇਹ ਕਲਾਸ ਆਪਾਂ ਪੰਜਾਬ ਹਿਸਟਰੀ ਦੇ ਬਹੁਤ ਹੀ ਅਹਿਮ ਭਾਗ SHER-E-PUNJAB ਮਹਾਰਾਜਾ ਰਣਜੀਤ ਸਿੰਘ ਬਾਰੇ ਲਗਾਉਣ ਜਾ ਰਹੇ ਹਾਂ, ਜਿਸ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਜੀਵਨ ਕਾਲ ਨਾਲ ਸੰਬੰਧਿਤ ਅਹਿਮ ਜਿੱਤਾਂ ਤੇ ਮਹੱਤਵਪੂਰਨ ਘਟਨਾਵਾਂ ਬਾਰੇ ਵਿਸਤਾਰਪੂਰਵਕ ਇਸ ਕਲਾਸ ਦੇ ਵਿੱਚ ਤੁਹਾਨੂੰ ਦੱਸਿਆ ਜਾਵੇਗਾ। ਆਓ ਜੀ ਕਰਦੇ ਹਾਂ ਅੱਜ ਦੀ ਵੀਡੀਓ ਸਟਾਰਟ। ਮਹਾਰਾਜਾ ਰਣਜੀਤ ਸਿੰਘ ਦੇ ਜੇ ਰਾਜਕਾਲ ਦੀ ਗੱਲ ਕਰੀਏ ਆਪਾਂ, ਸਤਾਰਾਂ ਸੌ ਨੜਿਨਵੇਂ ਦੇ ਵਿੱਚ ਲਾਹੌਰ ਦੀ ਜਿੱਤ ਤੋਂ ਲੈ ਕੇ ਅਠਾਰਾਂ ਸੌ ਉਨਤਾਲੀ ਤੱਕ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜਕਾਲ ਹੈ ਵੀ ਸਤਾਰਾਂ ਸੌ ਨੜਿਨਵੇਂ ਲਾਹੌਰ ਦੀ ਜਿੱਤ ਤੋਂ ਲੈ ਕੇ ਅਠਾਰਾਂ ਸੌ ਉਨਤਾਲੀ ਉਹਨਾਂ ਦੀ ਮੌਤ ਤੱਕ ਦਾ ਬਣਦਾ ਹੈ। ਠੀਕ ਹੈ ਵੀ, ਅੱਗੇ ਆ ਜਾਓ। ਜਨਮ ਜੇ ਆਪਾਂ ਗੱਲ ਕਰੀਏ ਤੇਰਾਂ ਨਵੰਬਰ ਸਤਾਰਾਂ ਅੱਸੀ, ਜਨਮ ਡੇਟ ਦੀ ਜੇ ਗੱਲ ਕਰੀਏ ਆਪਾਂ ਤੇਰਾਂ ਨਵੰਬਰ ਸਤਾਰਾਂ ਅੱਸੀ ਮਹਾਰਾਜਾ ਰਣਜੀਤ ਸਿੰਘ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ, ਸਥਾਨ ਦੀ ਗੱਲ ਕਰੀਏ, ਜਨਮ ਸਥਾਨ ਹੈ ਜਿਹੜਾ ਵੀ ਗੁਜਰਾਂਵਾਲਾ, ਪਾਕਿਸਤਾਨ ਹੈ। ਠੀਕ ਹੈ ਵੀ, ਗੁਜਰਾਂਵਾਲਾ। ਜੇਕਰ ਆਪਾਂ ਉਹਨਾਂ ਦੀ ਮੌਤ ਦੀ ਗੱਲ ਕਰੀਏ ਅੱਗੇ, ਤਾਂ ਮੌਤ ਜਿਹੜੀ ਹੁੰਦੀ ਹੈ ਬਈ ਸਤਾਈ ਜੂਨ ਅਠਾਰਾਂ ਉਨਤਾਲੀ ਹੁੰਦੀ ਕਿੱਥੇ ਹੈ? ਲਾਹੌਰ ਵਿਖੇ। ਅੱਗੇ ਆ ਜਾਓ ਵੀ, ਮਹਾਰਾਜਾ ਰਣਜੀਤ ਸਿੰਘ ਦਾ ਮੁੱਢਲਾ ਨਾਮ ਉਹ ਹੈ ਵੀ ਬੁੱਧ ਸਿੰਘ। ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਮੁੱਢਲਾ ਨਾਮ ਹੈ ਉਹ ਹੈ ਵੀ ਬੁੱਧ ਸਿੰਘ। ਪਿਤਾ ਦਾ ਨਾਮ ਹੈ ਵੀ ਜਿਹੜਾ ਉਹ ਹੈ ਮਹਾ ਸਿੰਘ। ਜੇਕਰ ਆਪਾਂ ਗੱਲ ਕਰੀਏ ਮਹਾਰਾਜਾ ਰਣਜੀਤ ਸਿੰਘ ਜੀ ਕਿਹੜੀ ਸਿੱਖ ਮਿਸਲ ਨਾਲ ਸੰਬੰਧਿਤ ਸਨ, ਉਹ ਸੀਗੀ ਵੀ ਸੁਕਰਚੱਕੀਆ ਮਿਸਲ, ਜਿਹਦੇ ਨਾਲ ਮਹਾਰਾਜਾ ਰਣਜੀਤ ਸਿੰਘ ਸੰਬੰਧਿਤ ਸਨ, ਸੰਬੰਧ ਰੱਖਦੇ ਸਨ, ਉਹ ਸੀਗੀ ਸੁਕਰਚੱਕੀਆ ਮਿਸਲ। ਸੁਕਰਚੱਕੀਆ ਮਿਸਲ ਦੇ ਜਿਹੜੇ ਮੋਢੀ ਸਨ ਉਹ ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਚੜ੍ਹਤ ਸਿੰਘ ਸਨ। ਸੁਕਰਚੱਕੀਆ ਮਿਸਲ ਦੇ ਜੇ ਆਪਾਂ ਮੋਢੀ ਦੀ ਗੱਲ ਕਰੀਏ ਤਾਂ ਉਹ ਚੜ੍ਹਤ ਸਿੰਘ ਸਨ, ਜੋ ਕਿ ਰਿਸ਼ਤੇ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਜੀ ਲੱਗਦੇ ਸਨ। ਅੱਗੇ ਆ ਜਾਓ ਵੀ ਅਗਲੇ ਪੁਆਇੰਟ ਦੇ ਉੱਪਰ। ਮਹਾਰਾਜਾ ਰਣਜੀਤ ਸਿੰਘ ਦੇ ਜੇਕਰ ਮਾਤਾ ਦੀ ਨਾਮ ਦੀ ਗੱਲ ਕਰੀਏ ਤਾਂ ਰਾਜ ਕੌਰ ਹੈ ਵੀ, ਜੋ ਕਿ ਫੁਲਕੀਆ ਮਿਸਲ ਨਾਲ ਸੰਬੰਧ ਰੱਖਦੇ ਸਨ, ਫੁਲਕੀਆ ਮਿਸਲ ਨਾਲ ਸੰਬੰਧ ਰੱਖਦੇ ਸਨ। ਅੱਗੇ ਆ ਜਾਓ।
ਮਾਤਾ ਰਾਜ ਕੌਰ, ਜਿਹੜੀ ਮਹਾਰਾਜਾ ਰਣਜੀਤ ਸਿੰਘ ਦੇ ਮਾਤਾ ਜੀ ਸਨ, ਉਹਨਾਂ ਨੂੰ ਮਾਈ ਮਲਵੈਣ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਜੇਕਰ ਤੁਹਾਨੂੰ ਕਿਸੇ ਵੀ ਪੇਪਰ ਦੇ ਵਿੱਚ ਸਵਾਲ ਆ ਜਾਂਦਾ ਹੈ, ਮਾਈ ਮਲਵੈਣ ਦੇ ਨਾਮ ਨਾਲ ਕਿਹਨੂੰ ਜਾਣਿਆ ਜਾਂਦਾ ਹੈ, ਤਾਂ ਉਹ ਮਹਾਰਾਜਾ ਰਣਜੀਤ ਸਿੰਘ ਦੇ ਮਾਤਾ ਜੀ ਰਾਜ ਕੌਰ ਨੂੰ ਜਾਣਿਆ ਜਾਂਦਾ ਹੈ ਮਾਈ ਮਲਵੈਣ ਦੇ ਨਾਮ ਨਾਲ। ਅੱਗੇ ਆ ਜਾਓ ਵੀ ਅਗਲੇ ਪੁਆਇੰਟ ਤੇ। ਮਹਾਰਾਜਾ ਰਣਜੀਤ ਸਿੰਘ ਦੇ ਪਿਤਾ ਮਹਾ ਸਿੰਘ ਦੀ ਮੌਤ ਹੈ ਜਿਹੜੀ ਵੀ ਸਤਾਰਾਂ ਸੌ ਬਾਨਵੇਂ ਦੇ ਵਿੱਚ ਹੁੰਦੀ ਹੈ। ਮਹਾਰਾਜਾ ਰਣਜੀਤ ਸਿੰਘ ਦੇ ਪਿਤਾ ਮਹਾ ਸਿੰਘ ਦੀ ਮੌਤ ਜਿਹੜੀ ਸਤਾਰਾਂ ਸੌ ਬਾਨਵੇਂ ਈਸਵੀ ਦੇ ਵਿੱਚ ਹੁੰਦੀ ਹੈ। ਕਈ ਪੇਪਰਾਂ ਦੇ ਵਿੱਚ ਪਹਿਲਾਂ ਸਵਾਲ ਇਹ ਆਇਆ ਹੋਇਆ ਹੈ, ਮਹਾਰਾਜਾ ਰਣਜੀਤ ਸਿੰਘ ਦੇ ਪਿਤਾ ਜੀ ਮਹਾ ਸਿੰਘ ਦੀ ਮੌਤ ਦੇ ਸਮੇਂ ਮਹਾਰਾਜਾ ਰਣਜੀਤ ਸਿੰਘ ਦੀ ਕੁੱਲ ਉਮਰ ਦੱਸੋ। ਉਹ ਵੀ ਬਾਰਾਂ ਸਾਲ ਬਣਦੀ ਹੈ। ਸਤਾਰਾਂ ਸੌ ਅੱਸੀ ਦੇ ਵਿੱਚ ਜਿਹੜਾ ਜਨਮ ਹੁੰਦਾ ਮਹਾਰਾਜਾ ਰਣਜੀਤ ਸਿੰਘ ਦਾ, ਸਤਾਰਾਂ ਸੌ ਬਾਨਵੇਂ ਦੇ ਵਿੱਚ ਮੌਤ ਹੁੰਦੀ ਹੈ। ਪਿਤਾ ਦੀ ਮੌਤ ਤੋਂ ਬਾਅਦ ਨਾਬਾਲਗ ਸਨ ਮਹਾਰਾਜਾ ਰਣਜੀਤ ਸਿੰਘ, ਤਾਂ ਉਹਨਾਂ ਦੀ ਜਿਹੜੀ ਸਰਪ੍ਰਸਤੀ ਕੀਤੀ ਸੀ ਉਹ ਤਿੱਕੜੀ ਨੇ ਕੀਤੀ ਸੀ। ਅਕਸਰ ਸਵਾਲ ਆਉਂਦਾ ਇਹ ਪੇਪਰਾਂ ਦੇ ਵਿੱਚ, ਤਿੱਕੜੀ ਦੀ ਸਰਪ੍ਰਸਤੀ ਦਾ ਕਾਲ ਦੱਸੋ, ਤਾਂ ਉੱਥੇ ਤੁਸੀਂ ਆਨਸਰ ਲਾਉਣਾ ਹੈ ਸਤਾਰਾਂ ਸੌ ਬਾਨਵੇਂ ਤੋਂ ਲੈ ਕੇ ਸਤਾਰਾਂ ਸੌ ਛਿਆਨਵੇਂ ਤੱਕ। ਤਿੱਕੜੀ ਦੀ ਸਰਪ੍ਰਸਤੀ ਦੀ ਜੇ ਆਪਾਂ ਗੱਲ ਕਰੀਏ ਤਾਂ ਉਹ ਸਤਾਰਾਂ ਸੌ ਬਾਨਵੇਂ ਦੇ ਤੋਂ ਕਾਲ ਇਹ ਸਟਾਰਟ ਹੁੰਦਾ ਹੈ, ਸਤਾਰਾਂ ਸੌ ਛਿਆਨਵੇਂ ਦੇ ਵਿੱਚ ਐਂਡ ਹੁੰਦਾ ਹੈ। ਸਤਾਰਾਂ ਸੌ ਸਤਾਨਵੇਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਤਿਲਕ ਅਭਿਸ਼ੇਕ ਹੁੰਦਾ ਵੀ, ਤਿਲਕ ਅਭਿਸ਼ੇਕ ਹੁੰਦਾ ਮਹਾਰਾਜਾ ਰਣਜੀਤ ਸਿੰਘ ਦਾ ਸਤਾਰਾਂ ਸੌ ਸਤਾਨਵੇਂ ਦੇ ਵਿੱਚ। ਜੇਕਰ ਆਪਾਂ ਅੱਗੇ ਗੱਲ ਕਰੀਏ ਮਹਾਰਾਜਾ ਰਣਜੀਤ ਸਿੰਘ ਦਾ ਦੇ ਜਿਹੜਾ ਤਿਲਕ ਕੌਣ ਲਗਾਉਂਦਾ ਹੈ, ਉਹ ਬਾਬਾ ਭਾਈ ਬੇਦੀ ਸੀਗੇ, ਠੀਕ ਹੈ ਵੀ, ਬਾਬਾ ਭਾਈ ਸਾਹਿਬ ਸਿੰਘ ਬੇਦੀ। ਜੇ ਆਪਾਂ ਗੱਲ ਕਰੀਏ ਤਿਲਕ ਕੌਣ ਲਗਾਉਂਦਾ ਹੈ, ਰਾਜ ਤਿਲਕ ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਲਗਾਇਆ ਜਾਂਦਾ ਹੈ, ਉਹ ਭਾਈ ਸਾਹਿਬ ਸਿੰਘ ਬੇਦੀ ਦੇ ਦੁਆਰਾ ਲਗਾਇਆ ਜਾਂਦਾ ਹੈ। ਅੱਗੇ ਆ ਜਾਓ ਵੀ, ਰਾਜ ਕੌਰ, ਸਦਾ ਕੌਰ ਤੇ ਲਖਪਤ ਰਾਏ। ਜੇ ਤੁਹਾਨੂੰ ਸਵਾਲ ਆਉਂਦਾ ਹੈ ਵੀ ਤਿੱਕੜੀ ਦੇ ਵਿੱਚ ਕੌਣ ਕੌਣ ਸੀਗਾ, ਤਾਂ ਉੱਥੇ ਤੁਸੀਂ ਮਹਾਰਾਜਾ ਰਣਜੀਤ ਸਿੰਘ ਦੇ ਮਾਤਾ ਜੀ ਰਾਜ ਕੌਰ, ਮਹਾਰਾਜਾ ਰਣਜੀਤ ਸਿੰਘ ਦੇ ਸੱਸ ਸਦਾ ਕੌਰ ਅਤੇ ਇਹਨਾਂ ਦੇ ਨਾਲ ਲਖਪਤ ਰਾਏ, ਜਿਨ੍ਹਾਂ ਨੇ ਸਰਪ੍ਰਸਤੀ ਕੀਤੀ ਹੈ ਮਹਾਰਾਜਾ ਰਣਜੀਤ ਸਿੰਘ ਦੀ ਸਤਾਰਾਂ ਸੌ ਬਾਨਵੇਂ ਤੋਂ ਲੈ ਕੇ ਸਤਾਰਾਂ ਸੌ ਛਿਆਨਵੇਂ ਤੱਕ। ਅੱਗੇ ਆ ਜਾਓ ਵੀ, ਮਹਾਰਾਜਾ ਰਣਜੀਤ ਸਿੰਘ ਨੂੰ ਕੋਹਿਨੂਰ ਕਿਸ ਨੇ ਦਿੱਤਾ?
ਵਫਾ ਬੇਗਮ ਨੇ ਵੀ ਮਹਾਰਾਜਾ ਰਣਜੀਤ ਸਿੰਘ ਨੂੰ ਜਿਹੜਾ ਕੋਹਿਨੂਰ ਹੀਰਾ ਦਿੱਤਾ ਸੀਗਾ। ਬਖਾ ਵਫਾ ਬੇਗਮ ਜਿਹੜੀ ਕੌਣ ਸੀਗੀ? ਵਫਾ ਬੇਗਮ ਕੌਣ ਸੀਗੀ? ਇਹ ਵੀ ਸ਼ਾਹ ਸ਼ੁਜਾ ਦੀ ਵਿਧਵਾ ਸੀਗੀ, ਵਫਾ ਬੇਗਮ ਸੀ ਜਿਹੜੀ ਵੀ। ਅੱਗੇ ਆ ਜਾਓ ਵੀ। ਹੁਣ ਇਹ ਹੀਰਾ ਆਪਾਂ ਸਾਰੇ ਹੀ ਜਾਣਦੇ ਹਾਂ ਅੰਗਰੇਜ਼ਾਂ ਕੋਲੇ ਹੈ, ਇੰਗਲੈਂਡ ਦੇ ਵਿੱਚ ਹੈ। ਹਾਂਜੀ, ਅਗਲੇ ਪੁਆਇੰਟ ਤੇ ਆ ਜਾਓ। ਮਹਾਰਾਜਾ ਰਣਜੀਤ ਸਿੰਘ ਆਪਣੀ ਸਰਕਾਰ ਨੂੰ ਕੀ ਕਹਾਉਣਾ ਪਸੰਦ ਕਰਦੇ ਸੀ? ਉਹ ਵੀ ਆਪਣੀ ਸਰਕਾਰ ਨੂੰ ਸਰਕਾਰੇ ਖਾਲਸਾ ਕਹਾਉਣਾ ਪਸੰਦ ਕਰਦੇ ਸੀਗੇ। ਅੱਗੇ ਆ ਜਾਓ ਵੀ। ਮਹਾਰਾਜਾ ਰਣਜੀਤ ਸਿੰਘ ਨੂੰ ਜਿਹੜੀ ਮਹਾਰਾਜ ਦੀ ਉਪਾਧੀ ਹੈ, ਉਹ ਅਠਾਰਾਂ ਸੌ ਪੰਜ ਦੇ ਵਿੱਚ ਮਿਲਦੀ ਹੈ ਅੰਮ੍ਰਿਤਸਰ ਦੀ ਜਿੱਤ ਤੋਂ ਬਾਅਦ। ਮਹਾਰਾਜਾ ਜਾਂ ਮਹਾਰਾਜੇ ਦੀ ਉਪਾਧੀ ਜਿਹੜੀ ਅਠਾਰਾਂ ਸੌ ਪੰਜ ਦੇ ਵਿੱਚ ਅੰਮ੍ਰਿਤਸਰ ਦੀ ਜਿੱਤ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੂੰ ਮਿਲਦੀ ਹੈ। ਅੱਗੇ ਆ ਜਾਓ ਜੀ। ਜੇਕਰ ਆਪਾਂ ਗੱਲ ਕਰੀਏ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਭਾਗ ਦੀ, ਕਿੰਨੇ ਭਾਗਾਂ ਦੇ ਵਿੱਚ ਵੰਡਿਆ ਹੋਇਆ ਸੀਗਾ, ਤਾਂ ਉਹ ਚਾਰ ਭਾਗਾਂ ਦੇ ਵਿੱਚ ਵੰਡਿਆ ਹੋਇਆ ਸੀ। ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਭਾਗ ਸੀਗਾ, ਉਹ ਚਾਰ ਭਾਗਾਂ ਦੇ ਵਿੱਚ ਵੰਡਿਆ ਹੋਇਆ ਸੀ। ਜੇਕਰ ਆਪਾਂ ਅੱਗੇ ਗੱਲ ਕਰੀਏ ਉਹਨਾਂ ਚਾਰ ਭਾਗਾਂ ਦੇ ਨਾਮਾਂ ਦੀ, ਤਾਂ ਪਹਿਲਾ ਆ ਜਾਂਦਾ ਵੀ ਸੂਬਾ ਏ ਲਾਹੌਰ, ਦੂਸਰਾ ਆ ਜਾਂਦਾ ਸੂਬਾ ਏ ਕਸ਼ਮੀਰ, ਤੀਸਰਾ ਆ ਜਾਂਦਾ ਸੂਬਾ ਏ ਮੁਲਤਾਨ ਔਰ ਚੌਥਾ ਤੇ ਆਖਰੀ ਆ ਜਾਂਦਾ ਹੈ ਸੂਬਾ ਏ ਪਿਸ਼ਾਵਰ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਭਾਗਾਂ ਦੀ ਗੱਲ ਕਰੀਏ ਜੇ ਆਪਾਂ, ਚਾਰ ਸੀਗੇ ਔਰ ਉਹਨਾਂ ਦੇ ਨਾਮ ਤੁਹਾਡੀ ਸਕਰੀਨ ਦੇ ਉੱਪਰ ਨੇ: ਸੂਬਾ ਏ ਲਾਹੌਰ, ਸੂਬਾ ਏ ਕਸ਼ਮੀਰ, ਸੂਬਾ ਏ ਮੁਲਤਾਨ, ਸੂਬਾ ਏ ਪਿਸ਼ਾਵਰ। ਅੱਗੇ ਆ ਜਾਓ ਜੀ। ਇਹ ਜਿਹੜਾ ਸਵਾਲ ਹੈ ਕਾਫੀ ਪੇਪਰਾਂ ਦੇ ਵਿੱਚ ਆਇਆ ਹੈ। ਲਾਸਟ ਜਿਹੜੇ ਪੇਪਰ ਲਏ ਗਏ ਨੇ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਅਸਾਮੀਆਂ ਦੇ ਸੰਬੰਧ ਵਿੱਚ, ਉਹ ਉਹਨਾਂ ਦੇ ਵਿੱਚ ਲਗਾਤਾਰ ਰਿਪੀਟ ਹੋ ਰਿਹਾ ਹੈ। ਮਹਾਰਾਜਾ ਰਣਜੀਤ ਸਿੰਘ ਦੇ ਘੋੜੇ ਦਾ ਨਾਮ, ਮਹਾਰਾਜਾ ਰਣਜੀਤ ਸਿੰਘ ਦੇ ਘੋੜੇ ਦਾ ਨਾਮ ਕੀ ਸੀਗਾ? ਉਹ ਸੀਗਾ ਵੀ ਲੈਲੀ, ਮਹਾਰਾਜਾ ਰਣਜੀਤ ਸਿੰਘ ਦੇ ਘੋੜੇ ਦਾ ਨਾਮ। ਜੇਕਰ ਆਪਾਂ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਦੀ ਭਾਸ਼ਾ ਦੀ ਗੱਲ ਕਰੀਏ ਤਾਂ ਉਹ ਕਿਹੜੀ ਸੀਗੀ? ਉਹ ਸੀਗੀ ਫਾਰਸੀ। ਦਫ਼ਤਰੀ ਕੰਮ ਜਿਹੜਾ ਵੀ ਸਾਰਾ ਫਾਰਸੀ ਦੇ ਵਿੱਚ ਹੁੰਦਾ ਸੀਗਾ।
ਜੇਕਰ ਆਪਾਂ ਅੱਗੇ ਗੱਲ ਕਰੀਏ ਟੈਕਸਾਂ ਦੀ, ਟੈਕਸਾਂ ਦੇ ਵਿੱਚ ਫਸਲਾਂ ਦੇ ਟੈਕਸ ਵੀ ਦੋ ਪ੍ਰਣਾਲੀਆਂ ਸੀਗੀਆਂ। ਫਸਲਾਂ ਦੇ ਟੈਕਸ ਇਕੱਠਾ ਕਰਨ ਲਈ ਦੋ ਪ੍ਰਣਾਲੀਆਂ ਸੀਗੀਆਂ, ਇੱਕ ਬਟਾਈ ਪ੍ਰਣਾਲੀ, ਦੂਸਰੀ ਕਨਕੂਤ ਪ੍ਰਣਾਲੀ। ਜੇਕਰ ਆਪਾਂ ਇਹਨਾਂ ਦੇ ਰਾਜ ਵਿੱਚ ਟੈਕਸਾਂ ਦੀ ਗੱਲ ਕਰੀਏ, ਦੋ ਫਸਲਾਂ ਦੇ ਟੈਕਸਾਂ ਦੀਆਂ ਪ੍ਰਣਾਲੀਆਂ ਸੀ, ਬਟਾਈ ਪ੍ਰਣਾਲੀ ਅਤੇ ਕਨਕੂਤ ਪ੍ਰਣਾਲੀ। ਤੀਸਰੀ ਜਿਹੜੀ ਟੈਕਸ ਪ੍ਰਣਾਲੀ ਸੀਗੀ ਉਹ ਜ਼ਬਤ ਪ੍ਰਣਾਲੀ ਸੀ। ਠੀਕ ਹੈ ਵੀ, ਤੀਸਰੀ ਜਿਹੜੀ ਟੈਕਸ ਪ੍ਰਣਾਲੀ ਸੀ ਉਹ ਜ਼ਬਤ ਪ੍ਰਣਾਲੀ ਸੀ। ਅੱਗੇ ਆ ਜਾਓ ਜੀ। ਜੇਕਰ ਆਪਾਂ ਇਹਨਾਂ ਦੇ ਮੰਤਰੀ ਮੰਡਲ ਦੀ ਗੱਲ ਕਰੀਏ, ਮਹਾਰਾਜਾ ਰਣਜੀਤ ਸਿੰਘ ਦੇ ਮੰਤਰੀ ਮੰਡਲ ਦੀ ਗੱਲ ਕਰੀਏ, ਅਕਸਰ ਇਹਦੇ ਵਿੱਚੋਂ ਸਵਾਲ ਆ ਜਾਂਦੇ ਨੇ। ਇਹਨਾਂ ਦਾ ਪ੍ਰਧਾਨ ਮੰਤਰੀ ਕੌਣ ਸੀਗਾ? ਮਹਾਰਾਜਾ ਰਣਜੀਤ ਸਿੰਘ ਦਾ ਪ੍ਰਧਾਨ ਮੰਤਰੀ ਰਾਜਾ ਧਿਆਨ ਸਿੰਘ ਸੀ। ਸੈਨਾਪਤੀ ਆਪਾਂ ਜਾਣਦੇ ਹਾਂ ਸਿੱਖ ਕੌਮ ਦਾ ਮਹਾਨ ਜਰਨੈਲ ਹਰੀ ਸਿੰਘ ਨਲੂਆ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਸੈਨਾਪਤੀ ਸੀ। ਵਿੱਤ ਮੰਤਰੀ, ਮਹਾਰਾਜਾ ਰਣਜੀਤ ਸਿੰਘ ਦਾ ਵਿੱਤ ਮੰਤਰੀ ਕੌਣ ਸੀ? ਦੀਵਾਨ ਭਵਾਨੀ ਦਾਸ। ਦੀਵਾਨ ਭਵਾਨੀ ਦਾਸ ਵਿੱਤ ਮੰਤਰੀ ਸੀ ਮਹਾਰਾਜਾ ਰਣਜੀਤ ਸਿੰਘ ਦਾ। ਅਗਲੇ ਪੁਆਇੰਟ ਤੇ ਆ ਜਾਓ, ਵਿਦੇਸ਼ ਮੰਤਰੀ। ਮਹਾਰਾਜਾ ਰਣਜੀਤ ਸਿੰਘ ਦਾ ਵਿਦੇਸ਼ ਮੰਤਰੀ ਫਕੀਰ ਅਜੀਜ਼ੁਦੀਨ, ਫਕੀਰ ਅਜੀਜ਼ੁਦੀਨ ਜਿਹੜਾ ਵਿਦੇਸ਼ ਮੰਤਰੀ ਸੀ ਮਹਾਰਾਜਾ ਰਣਜੀਤ ਸਿੰਘ ਦਾ। ਅੱਗੇ ਆ ਜਾਓ, ਜਿੱਤਾਂ ਦੀ ਗੱਲ ਕਰੀਏ, ਜਿਵੇਂ ਕਿ ਆਪਾਂ ਪਹਿਲਾਂ ਚਰਚਾ ਕਰੇ ਚੁੱਕੇ, ਸਤਾਰਾਂ ਸੌ ਨੜਿਨਵੇਂ ਦੇ ਵਿੱਚ ਰਾਜਕਾਲ ਸਟਾਰਟ ਹੁੰਦਾ ਇਹਨਾਂ ਦਾ ਮਿਸਲ, ਤੇ ਬਾਅਦ ਦੇ ਵਿੱਚ ਪੂਰੇ ਜਿਹੜਾ ਪੰਜਾਬ ਦੇ ਵਿੱਚ ਸਿੱਖ ਰਾਜ ਕਾਇਮ ਹੁੰਦਾ ਹੈ, ਉਸ ਦੀ ਜਿਹੜੀ ਨੀਂਹ ਰੱਖੀ ਜਾਂਦੀ ਹੈ ਉਹ ਲਾਹੌਰ ਦੀ ਜਿੱਤ ਤੋਂ ਰੱਖੀ ਜਾਂਦੀ ਹੈ, ਸਤਾਰਾਂ ਸੌ ਨੜਿਨਵੇਂ ਦੇ ਵਿੱਚ ਜਿਹੜੀ ਪ੍ਰਾਪਤ ਹੋਈ ਸੀ। ਮਹਾਰਾਜਾ ਰਣਜੀਤ ਸਿੰਘ ਦੇ ਜੀਵਨ ਨਾਲ ਸੰਬੰਧਿਤ ਅਹਿਮ ਘਟਨਾ ਲਾਹੌਰ ਦੀ ਜਿੱਤ, ਜਿਸ ਨੇ ਅੱਗੇ ਚੱਲ ਕੇ ਉਹਨਾਂ ਨੂੰ ਪੂਰੇ ਪੰਜਾਬ ਦਾ ਮਾਲਕ ਬਣਾਤਾ। ਸਤਾਰਾਂ ਸੌ ਨੜਿਨਵੇਂ ਦੇ ਵਿੱਚ ਜਿੱਤ ਪ੍ਰਾਪਤ ਹੁੰਦੀ ਹੈ। ਸੰਧੀ ਅੱਗੇ ਜਾ ਕੇ ਹੁੰਦੀ ਹੈ ਇੱਕ ਜਨਵਰੀ ਅਠਾਰਾਂ ਸੌ ਛੇ ਦੇ ਵਿੱਚ, ਅਠਾਰਾਂ ਸੌ ਛੇ ਦੇ ਵਿੱਚ ਸੰਧੀ ਹੁੰਦੀ ਹੈ। ਦੂਸਰੀ ਅਹਿਮ ਜਿੱਤ ਦੀ ਜੇ ਆਪਾਂ ਗੱਲ ਕਰੀਏ, ਉਹ ਅੰਮ੍ਰਿਤਸਰ ਦੀ ਜਿੱਤ ਹੈ ਅਠਾਰਾਂ ਸੌ ਪੰਜ ਦੇ ਵਿੱਚ, ਜਿਸ ਤੋਂ ਬਾਅਦ ਮਹਾਰਾਜ ਜਾਂ ਮਹਾਰਾਜੇ ਦੀ ਉਪਾਧੀ ਮਹਾਰਾਜਾ ਰਣਜੀਤ ਸਿੰਘ ਨੇ ਲੈ ਲਈ ਸੀਗੀ ਅੰਮ੍ਰਿਤਸਰ ਦੀ ਜਿੱਤ ਤੋਂ ਬਾਅਦ।
ਅੱਗੇ ਆ ਜਾਓ ਵੀ। ਮੁਲਤਾਨ ਦੀ ਜਿੱਤ ਅਠਾਰਾਂ ਸੌ ਅਠਾਰਾਂ ਦੇ ਵਿੱਚ ਹੁੰਦੀ ਹੈ। ਅਹਿਮ ਆਪਾਂ ਜਿੱਤਾਂ ਦੀ ਗੱਲ ਕਰ ਰਹੇ ਹਾਂ, ਜਿਹੜੀਆਂ ਉਹਨਾਂ ਦੇ ਜੀਵਨ ਨਾਲ ਸੰਬੰਧਿਤ ਜਿੱਤਾਂ ਨੇ, ਅਹਿਮ ਜਿੱਤਾਂ ਜਿਨ੍ਹਾਂ ਨੇ ਉਹਨਾਂ ਨੂੰ ਅੱਗੇ ਚੱਲ ਕੇ ਪੂਰੇ ਪੰਜਾਬ ਦਾ ਮਾਲਕ ਬਣਾਤਾ। ਕਸ਼ਮੀਰ ਦੀ ਜਿੱਤ ਅਠਾਰਾਂ ਸੌ ਉੱਨੀ ਦੇ ਵਿੱਚ ਪ੍ਰਾਪਤ ਹੁੰਦੀ ਹੈ। ਲਾਹੌਰ ਦੀ ਸੰਧੀ ਜਿਹੜੀ ਅੰਗਰੇਜ਼ਾਂ ਨਾਲ ਹੋਈ ਹੈ, ਉਸ ਦੀ ਗੱਲ ਕਰ ਰਹੇ ਹਾਂ ਆਪਾਂ। ਲਾਹੌਰ ਦੀ ਸੰਧੀ ਅਠਾਰਾਂ ਸੌ ਨੌ ਦੇ ਵਿੱਚ ਹੁੰਦੀ ਹੈ। ਜੇਕਰ ਆਖਰੀ ਯੁੱਧ ਦੀ ਗੱਲ ਕਰੀਏ ਤਾਂ ਉਹ ਜਮਰੌਦ ਦਾ ਅਠਾਰਾਂ ਸੌ ਸੈਂਤੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਆਖਰੀ ਜਿਹੜਾ ਯੁੱਧ ਹੈ, ਇਸ ਯੁੱਧ ਦੇ ਵਿੱਚ ਸਿੱਖ ਕੌਮ ਦਾ ਮਹਾਨ ਜਰਨੈਲ ਹਰੀ ਸਿੰਘ ਨਲੂਆ ਜਿਹੜਾ ਵੀ ਸ਼ਹੀਦ ਹੋ ਗਿਆ ਸੀਗਾ। ਅਕਸਰ ਐਮ ਸੀ ਕਿਊ ਤੁਹਾਨੂੰ ਮਿਲਦਾ ਹੈ ਕਿ ਤੁਸੀਂ ਕਿਸੇ ਵੀ ਪੇਪਰ ਦੇ ਵਿੱਚ ਬੈਠੋ, ਇਹ ਸਵਾਲ ਬਾਰ-ਬਾਰ ਰਿਪੀਟ ਹੁੰਦਾ ਹੈ, ਹਰੀ ਸਿੰਘ ਨਲੂਆ ਜਿਹੜਾ ਕਿਸ ਜੰਗ ਦੇ ਵਿੱਚ ਸ਼ਹੀਦ ਹੋਇਆ? ਤਾਂ ਉਸ ਦਾ ਆਨਸਰ ਹੈ ਜਮਰੌਦ ਦੀ ਜੰਗ ਦੇ ਵਿੱਚ, ਜਿਹੜੀ ਕਿ ਮਹਾਰਾਜਾ ਰਣਜੀਤ ਸਿੰਘ ਦੀ ਵੀ ਜੀਵਨ ਦੀ ਆਖਰੀ ਜੰਗ ਸੀਗੀ। ਅੱਗੇ ਆ ਜਾਓ ਜੀ। ਮਹਾਰਾਜਾ ਰਣਜੀਤ ਸਿੰਘ ਦਾ ਪਹਿਲਾ ਵਿਆਹ, ਮਹਾਰਾਜਾ ਰਣਜੀਤ ਸਿੰਘ ਦਾ ਪਹਿਲਾ ਵਿਆਹ ਕਿਸ ਨਾਲ ਹੋਇਆ? ਮਹਿ ਮਹਿਤਾਬ ਕੌਰ ਨਾਲ ਹੋਇਆ ਵੀ। ਪਹਿਲਾ ਵਿਆਹ ਮਹਾਰਾਜਾ ਰਣਜੀਤ ਸਿੰਘ ਦਾ ਮਹਿਤਾਬ ਕੌਰ ਨਾਲ ਹੋਇਆ। ਜੇਕਰ ਆਪਾਂ ਉਮਰ ਦੀ ਗੱਲ ਕਰੀਏ ਤਾਂ ਇਹ ਸੋਲਾਂ ਸਾਲ ਸੀਗੀ। ਮਹਾਰਾਜਾ ਰਣਜੀਤ ਸਿੰਘ ਦੀ ਉਮਰ ਪਹਿਲੇ ਵਿਆਹ ਸਮੇਂ ਸੋਲਾਂ ਸਾਲ ਸੀਗੀ। ਵੱਖ-ਵੱਖ ਤਰੀਕੇ ਨਾਲ ਐਮ ਸੀ ਕਿਊ ਤੁਹਾਨੂੰ ਸੈੱਟ ਕੀਤੇ ਜਾਂਦੇ ਨੇ ਪੇਪਰਾਂ ਦੇ ਵਿੱਚ। ਪਹਿਲਾ ਵਿਆਹ ਕਿਹਦੇ ਨਾਲ ਹੋਇਆ? ਮਹਿਤਾਬ ਕੌਰ ਨਾਲ। ਕਦੋਂ ਹੋਇਆ? ਸਤਾਰਾਂ ਸੌ ਛਿਆਨਵੇਂ ਦੇ ਵਿੱਚ। ਕਿੰਨੀ ਉਮਰ ਸੀ? ਸੋਲਾਂ ਸਾਲ। ਇੱਕ ਹੀ ਪ੍ਰਸ਼ਨ ਦੇ ਵੱਖ-ਵੱਖ ਤਰੀਕਿਆਂ ਨਾਲ ਐਮ ਸੀ ਕਿਊ ਜਿਹੜੇ ਪੇਪਰਾਂ ਦੇ ਵਿੱਚ ਤੁਹਾਨੂੰ ਸੈੱਟ ਕੀਤੇ ਜਾਂਦੇ ਨੇ। ਤੁਸੀਂ ਬੜੇ ਧਿਆਨ ਨਾਲ ਪਹਿਲਾਂ ਸਵਾਲ ਨੂੰ ਦੋ ਵਾਰ, ਇੱਕ ਵਾਰ ਪੜ੍ਹਨਾ ਹੈ, ਸਮਝ ਕੇ ਫੇਰ ਹੀ ਤੁਸੀਂ ਫਿਲ ਕਰਨਾ ਹੈ ਸਹੀ ਆਨਸਰ। ਮਹਾਰਾਜਾ ਰਣਜੀਤ ਸਿੰਘ ਨੇ ਰਾਜ ਪ੍ਰਬੰਧ ਕਦੋਂ ਸੰਭਾਲਿਆ? ਆਪਾਂ ਪਹਿਲਾਂ ਵੀਡੀਓ ਦੇ ਵਿੱਚ ਕਰ ਚੁੱਕੇ, ਇਹ 'ਤੇ ਐਮ ਸੀ ਕਿਊ ਇਹ ਵੀ ਬਣ ਜਾਂਦਾ ਹੈ, ਰਾਜ ਅਭਿਸ਼ੇਕ ਕਦੋਂ ਹੋਇਆ ਮਹਾਰਾਜਾ ਰਣਜੀਤ ਸਿੰਘ ਦਾ? ਸਤਾਰਾਂ ਸੌ ਸਤਾਨਵੇਂ ਦੇ ਵਿੱਚ। ਬਾਨਵੇਂ ਤੋਂ ਲੈ ਕੇ ਛਿਆਨਵੇਂ ਤੱਕ ਤਿਕੜੀ ਦਾ ਜਿਹੜੀ ਸਰਪ੍ਰਸਤੀ ਦਾ ਕਾਲ ਚੱਲਦਾ ਹੈ, ਆਪਾਂ ਪਹਿਲਾਂ ਕਰ ਚੁੱਕੇ। ਸਰਸ ਸਰਪ੍ਰਸਤੀ ਜਿਹੜਾ ਕਾਲ ਹੈ ਉਹ ਬਾਨਵੇਂ ਤੋਂ ਲੈ ਕੇ ਛਿਆਨਵੇਂ ਤੱਕ ਹੈ। ਸਰਪ੍ਰਸਤੀ ਤਿਕੜੀ ਦੇ ਵਿੱਚ ਕੌਣ ਕੌਣ ਸੀ, ਉਹ ਵੀ ਆਪਾਂ ਕਰ ਚੁੱਕੇ, ਰਾਜ ਕੌਰ, ਸਦਾ ਕੌਰ ਔਰ ਲਖਪਤ ਰਾਏ। ਅੱਗੇ ਆ ਜਾਓ ਜੀ। ਮਹਾਰਾਜਾ ਰਣਜੀਤ ਸਿੰਘ ਦੀ ਪਹਿਲੀ ਜਿੱਤ ਲਾਹੌਰ ਦੀ ਸੀ, ਜਿਹੜੀ ਆਪਾਂ ਪਹਿਲਾਂ ਕਰ ਚੁੱਕੇ, ਜਿਸ ਨੇ ਮਹਾਰਾਜਾ ਬਣਨ ਵੱਲ ਅਹਿਮ ਜਿਹੜਾ ਰੋਲ ਨਿਭਾਇਆ ਲਾਹੌਰ ਦੀ ਜਿੱਤ ਨੇ।
ਲਾਹੌਰ 'ਤੇ ਭੰਗੀ ਸਰਦਾਰਾਂ ਦਾ ਸ਼ਾਸਨ ਸੀਗਾ। ਸਵਾਲ ਇਹ ਆ ਜਾਂਦਾ, ਲਾਹੌਰ ਜਿੱਤਿਆ ਕਿਹਨਾਂ ਕੋਲੋਂ ਸੀ? ਭੰਗੀ ਸਰਦਾਰਾਂ ਕੋਲੋਂ ਜਿੱਤਿਆ ਸੀਗਾ। ਇਹ ਆਮ ਜਿਹੀ ਗੱਲ ਹੈ। ਮਹਾਰਾਜਾ ਰਣਜੀਤ ਸਿੰਘ ਨੇ ਲਾਹੌਰ 'ਤੇ ਕਬਜ਼ਾ ਕਦੋਂ ਕੀਤਾ? ਨੜਿਨਵੇਂ ਦੇ ਵਿੱਚ ਜਿੱਤ ਲਿਆ ਉਹਨਾਂ ਨੇ, ਨਾਲ ਦੀ ਨਾਲ ਆਪਦੇ ਕਬਜ਼ੇ ਦੇ ਵਿੱਚ ਲੈ ਲਿਆ ਜਿੱਤ ਕੇ। ਸਤਾਰਾਂ ਸੌ ਨੜਿਨਵੇਂ ਇਹਦਾ ਆਨਸਰ ਹੈ। ਅੱਗੇ ਆ ਜਾਓ। ਮਹਾਰਾਜਾ ਰਣਜੀਤ ਸਿੰਘ ਨੂੰ ਮਹਾਰਾਜਾ ਦਾ ਤਿਲਕ ਕਿਸ ਨੇ ਲਗਾਇਆ? ਉਹ ਸਨ ਬਾਬਾ ਸਾਹਿਬ ਸਿੰਘ ਬੇਦੀ। ਪਹਿਲਾਂ ਆਪਾਂ ਗੱਲ ਚੁੱਕ ਕਰ ਚੁੱਕੇ ਵੀਡੀਓ ਦੇ ਵਿੱਚ, ਜਿਹੜਾ ਰਾਜ ਤਿਲਕ ਲਗਾਇਆ ਸੀਗਾ ਉਹ ਬਾਬਾ ਸਾਹਿਬ ਸਿੰਘ ਬੇਦੀ ਨੇ ਲਗਾਇਆ ਸੀਗਾ। ਅੱਗੇ ਆ ਜਾਓ ਜੀ। ਮਹਾਰਾਜਾ ਬਣਨ ਤੋਂ ਬਾਅਦ ਰਣਜੀਤ ਸਿੰਘ ਨੇ ਕਿਹੜੀ ਉਪਾਧੀ ਧਾਰਨ ਕੀਤੀ? ਮਹਾਰਾਜਾ ਬਣਨ ਤੋਂ ਬਾਅਦ ਰਣਜੀਤ ਸਿੰਘ ਨੇ ਕਿਹੜੀ ਉਪਾਧੀ ਧਾਰਨ ਕੀਤੀ? ਅਠਾਰਾਂ ਸੌ ਪੰਜ ਦੇ ਵਿੱਚ ਪਹਿਲੀ ਉਪਾਧੀ ਤਾਂ ਉਹਨਾਂ ਨੇ ਧਾਰਨ ਕਰ ਲਈ ਮਹਾਰਾਜ ਮਹਾਰਾਜ ਦੀ, ਜਿਹੜੀ ਉਹਨਾਂ ਨੂੰ ਮਿਲ ਗਈ ਅੰਮ੍ਰਿਤਸਰ ਦੀ ਜਿੱਤ ਤੋਂ ਬਾਅਦ ਅਠਾਰਾਂ ਸੌ ਪੰਜ ਦੇ ਵਿੱਚ। ਉਸ ਤੋਂ ਬਾਅਦ ਜਿਹੜੀ ਉਹ ਉਪਾਧੀ ਆਪ ਧਾਰਨ ਕਰਦੇ ਨੇ ਉਹ ਸਰਕਾਰ ਏ ਖਾਲਸਾ ਦੀ ਹੈ। ਜੇ ਆਪਾਂ ਅੱਗੇ ਗੱਲ ਕਰੀਏ ਇਸ ਤੋਂ ਅਗਲਾ ਪੁਆਇੰਟ, ਮਹਾਰਾਜਾ ਰਣਜੀਤ ਸਿੰਘ ਨੇ ਜਮਜਮਾ ਤੋਪ ਜਿਹੜੀ ਉਹਨਾਂ ਕੋਲ ਸੀਗੀ, ਮਸ਼ਹੂਰ ਤੋਪ ਜਮਜਮਾ ਤੋਪ, ਕਿਸ ਤੋਂ ਪ੍ਰਾਪਤ ਕੀਤੀ? ਉਹ ਬਈ ਆਨਸਰ ਹੈ ਇਹਦਾ ਮਾਈ ਸੁੱਖਾ। ਆਨਸਰ ਹੈ ਇਹਦਾ ਮਾਈ ਸੁੱਖਾ। ਜਮਜਮਾ ਤੋਪ ਜਿਹੜੀ ਮਾਈ ਸੁੱਖਾ ਤੋਂ ਜਿਹੜੀ ਪ੍ਰਾਪਤ ਕੀਤੀ ਸੀਗੀ ਮਹਾਰਾਜਾ ਰਣਜੀਤ ਸਿੰਘ ਨੇ। ਜਮਰੌਦ ਦੀ ਲੜਾਈ ਕਦੋਂ ਹੋਈ? ਜਿਹੜਾ ਆਖਰੀ ਯੁੱਧ ਸੀਗਾ, ਆਪਾਂ ਗੱਲ ਕਰ ਚੁੱਕੇ ਪਹਿਲਾਂ ਵੀਡੀਓ ਦੇ ਵਿੱਚ ਇਸ ਬਾਰੇ। ਜਮਰੌਦ ਦੀ ਲੜਾਈ ਜਿਹੜਾ ਆਖਰੀ ਯੁੱਧ ਸੀਗਾ ਰਣਜੀਤ ਸਿੰਘ ਦਾ, ਅਠਾਰਾਂ ਸੌ ਸੈਂਤੀ ਦੇ ਵਿੱਚ ਹੋਈ। ਹਰੀ ਸਿੰਘ ਨਲਵਾ ਮਹਾਨ ਸਿੱਖ ਜਰਨੈਲ ਜਮਰੌਦ ਦੀ ਲੜਾਈ ਦੇ ਵਿੱਚ ਜਿਹੜਾ ਸ਼ਹੀਦ ਹੋ ਗਿਆ ਵੀ। ਅੱਗੇ ਗੱਲ ਕਰਦੇ ਹਾਂ ਇੱਕ ਅਹਿਮ ਘਟਨਾ ਮਹਾਰਾਜਾ ਰਣਜੀਤ ਸਿੰਘ ਦੇ ਜੀਵਨ ਨਾਲ ਜੁੜੀ ਹੋਈ। ਗੁਰਮਤੇ ਗੁਰਮਤੇ ਨੂੰ ਖਤਮ ਕੀਤਾ ਸੀਗਾ ਮਹਾਰਾਜਾ ਰਣਜੀਤ ਸਿੰਘ ਨੇ। ਦੋ ਐਮ ਸੀ ਕਿਊ ਅਕਸਰ ਪੇਪਰਾਂ ਦੇ ਵਿੱਚ ਰਿਪੀਟ ਹੁੰਦੇ ਨੇ। ਗੁਰਮਤੇ ਦੀ ਜਿਹੜੀ ਸੰਸਥਾ ਹੈ ਉਹ ਕਿਹਨਾਂ ਨੇ ਖਤਮ ਕੀਤੀ ਸੀ? ਮਹਾਰਾਜਾ ਰਣਜੀਤ ਸਿੰਘ ਨੇ। ਕਿੰਨੇ ਦੇ ਵਿੱਚ ਕੀਤੀ ਸੀ? ਸਾਲ ਕਿਹੜਾ ਸੀਗਾ? ਅਠਾਰਾਂ ਸੌ ਪੰਜ। ਜੇ ਸਾਲ ਦੀ ਗੱਲ ਕਰੀਏ ਅਠਾਰਾਂ ਸੌ ਪੰਜ ਸੀ ਗੁਰਮਤੇ ਦੀ ਸੰਸਥਾ ਦੀ ਜਿਹੜੀ ਉਹ ਖਤਮ ਕੀਤੀ ਸੀ ਮਹਾਰਾਜਾ ਰਣਜੀਤ ਸਿੰਘ ਨੇ ਜੀ। ਅੱਗੇ ਆ ਜਾਓ ਅਗਲੇ ਪੁਆਇੰਟ 'ਤੇ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਜਿਹੜੀ ਹੁੰਦੀ ਹੈ ਸਤਾਈ ਜੂਨ ਅਠਾਰਾਂ ਸੌ ਉਨਤਾਲੀ ਦੇ ਵਿੱਚ ਲਾਹੌਰ ਵਿਖੇ ਹੁੰਦੀ ਹੈ।
ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਜਿਹੜੀ ਗੱਦੀ ਮਿਲਦੀ ਹੈ, ਮਹਾਰਾਜਾ ਬਣਦਾ ਹੈ, ਉਹ ਖੜਕ ਸਿੰਘ ਮ- ਬਣਦਾ ਵੀ, ਜੋ ਕਿ ਮਹਾਰਾਜਾ ਰਣਜੀਤ ਸਿੰਘ ਦੇ ਸਾਰਿਆਂ ਨਾਲੋਂ ਵੱਡੇ ਪੁੱਤਰ ਸਨ। ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਜਿਹੜੀ ਰਾਜ ਭਾਗ ਮਿਲਦਾ ਹੈ, ਉਹ ਖੜਕ ਸਿੰਘ ਨੂੰ ਮਿਲਦਾ ਹੈ, ਜੋ ਕਿ ਮਹਾਰਾਜਾ ਰਣਜੀਤ ਸਿੰਘ ਦੇ ਵੱਡੇ ਪੁੱਤਰ ਸਨ। ਜੇਕਰ ਆਪਾਂ ਆਖਰੀ ਸਿੱਖ ਸ਼ਾਸਕ, ਸਿੱਖ ਮਹਾਰਾਜੇ ਦੀ ਗੱਲ ਕਰੀਏ ਤਾਂ ਉਹ ਆਪਾਂ ਸਾਰੇ ਹੀ ਜਾਣਦੇ ਹਾਂ, ਦਲੀਪ ਸਿੰਘ ਸੀ। ਆਖਰੀ ਸਿੱਖ ਸ਼ਾਸਕ ਦਲੀਪ ਸਿੰਘ ਸੀ, ਜਿਨ੍ਹਾਂ ਤੋਂ ਬਾਅਦ ਸਿੱਖ ਰਾਜ ਦਾ ਅੰਤ ਹੋ ਗਿਆ। ਬਹੁਤ ਬਹੁਤ ਧੰਨਵਾਦ ਤੁਹਾਡਾ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗ ਰਹੀਆਂ ਨੇ ਤਾਂ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰੋ ਔਰ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ।